ਚਾਹੁੰਦਾ ਕਿ ਇਹ ਵੱਡੀ ਜਿੱਤ ਹੈ ਲੋਕਾਂ ਦੀ ਕਿ ਲੋਕਾਂ ਨੂੰ ਰੋਕਣ ਦਾ ਯਤਨ ਕੀਤਾ, ਨੌਜਵਾਨ ਫੜੇ ਗਏ, ਡਰਾਏ ਗਏ, ਸਾਰਾ ਸੰਗਰੂਰ ਖਾਸ ਤੌਰ ਤੇ ਸਾਰੇ punjab ਪੁਲਿਸ ਲਾ ਕੇ ਸਾਰੇ ਪੂਰੇ punjab ਦੀ ਬਹੁਤ ਡਰਾਇਆ ਧਮਕਾਇਆ ਗਿਆ, ਛਾਉਣੀ ਬਣਾਤੀ ਇੱਥੇ। ਪਰ ਨੌਜਵਾਨਾਂ ਦਾ ਮੈਂ ਕਹਿੰਦਾ ਇਹਨਾਂ ਦਾ ਧੰਨਵਾਦ, ਸਾਰੀਆਂ ਰੋਕਾਂ ਤੋੜ ਕੇ ਇੱਥੇ ਪਹੁੰਚੇ ਵੀ ਬਹੁਤ ਵੱਡੀ ਜਿੱਤ। ਸਾਡੇ ਸਬਰ ਨੂੰ ਪਰਖਣਾ ਚਾਹੁੰਦਾ ਹੈ, ਕੋਈ ਗੱਲ ਨਹੀਂ, ਚਲਾ ਡਾਂਗਾ ਸੋਲੇ ਸਾਰੇ ਪ੍ਰਸ਼ਾਸਨ ਦੇ ਹੱਥ ਖੁੱਲੇ ਆ। ਪਰ ਮੈਂ ਵਾਰ-ਵਾਰ ਬੇਨਤੀ ਕਰਦਾ, ਅਸੀਂ ਕੋਈ ਭੜਕਾਹਟ 'ਚ ਨਹੀਂ ਆਉਣਾ, ਸ਼ਾਂਤਮਈ ਜਾਬਤੇ ਰਹਿ ਕੇ ਆਪਣਾ ਇੱਥੇ ਬੈਠੇ ਆ। ਇਹਨਾਂ ਨੂੰ ਪ੍ਰਸ਼ਾਸਨ ਨੇ ਗੋਲੀਆਂ ਚਲਾਉਣੀਆਂ, ਡਾਂਗਾਂ ਚਲਾਉਣੀਆਂ, ਜੋ ਮਰਜ਼ੀ ਕਰਨਾ ਕਰਦੇ। ਇੱਥੇ ਸਾਡੇ ਨੌਜਵਾਨ ਕੁੱਟੇ ਆ ਪੁਲਿਸ ਨੇ, ਕੁੱਟੇ ਆ। ਦੇਖੋ ਪਿੱਛੋਂ ਇੱਕ ਨੌਜਵਾਨ ਮੁੰਡੇ ਦੇ ਕਿਵੇਂ ਡਾਂਗਾਂ ਮਾਰੀਆਂ ਢੂਹੇ ਤੇ। ਹਾਂ, ਉਹਦੇ ਸਾਡੀ ਖਿੱਚ ਧੂਹ ਵੀ ਹੋਈ ਆ, ਮਾਵਾਂ ਭੈਣਾਂ ਦੀ ਵੀ ਖਿੱਚ ਧੂਹ ਹੋਈ ਆ। ਸੋ ਇਹ ਮੈਂ ਤਾਂ ਯਾਰ ਉਹੀ ਗੱਲ ਵਾਰ-ਵਾਰ ਆ ਜਾਂਦੀ ਹੈ ਕਿ ਇਸ ਕੰਮ ਲਈ ਅਸੀਂ punjab ਦਾ ਮੁੱਖ ਅੱਜ ਖਾਲੀ ਪਈ ਕੋਠੀ 'ਚ ਵੀ ਨਹੀਂ ਜਾਣ ਦਿੰਦਾ, ਇੱਥੇ ਰੋਕ ਲਿਆ। ਅਸੀਂ ਨਹੀਂ ਰੁਕੇ, ਇਹ ਪ੍ਰਸ਼ਾਸਨ ਨੇ ਰੋਕਿਆ।
ਸੀ ਕਿਹੜੇ ਹਾਲਾਤਾਂ ਵਿੱਚ ਦੀ ਹੋ ਕੇ ਆਏ, ਤੁਸੀਂ ਕਿੱਥੇ ਪਹੁੰਚੋਗੇ?
ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਵੱਡੀ ਜਿੱਤ ਹੈ ਲੋਕਾਂ ਦੀ ਕਿ ਲੋਕਾਂ ਨੂੰ ਰੋਕਣ ਦਾ ਯਤਨ ਕੀਤਾ, ਨੌਜਵਾਨ ਫੜੇ ਗਏ, ਡਰਾਏ ਗਏ, ਸਾਰਾ ਸੰਗਰੂਰ ਖਾਸ ਤੌਰ ਤੇ ਸਾਰੇ punjab ਪੁਲਿਸ ਲਾ ਕੇ ਸਾਰੇ ਪੂਰੇ punjab ਦੀ ਬਹੁਤ ਡਰਾਇਆ ਧਮਕਾਇਆ ਗਿਆ, ਛਾਉਣੀ ਬਣਾਤੀ ਇੱਥੇ। ਪਰ ਨੌਜਵਾਨਾਂ ਦਾ ਮੈਂ ਕਹਿੰਦਾ ਇਹਨਾਂ ਦਾ ਧੰਨਵਾਦ, ਸਾਰੀਆਂ ਰੋਕਾਂ ਤੋੜ ਕੇ ਇੱਥੇ ਪਹੁੰਚੇ ਵੀ ਬਹੁਤ ਵੱਡੀ ਜਿੱਤ ਆ।
ਤਾਂ ਕਿੱਥੋਂ ਕਿੱਥੋਂ ਦੀ ਹੁੰਦੀ ਹੋਏ ਉਹ ਬੈਰੀਕੇਡ ਟੁੱਟੇ ਨੇਗੇ, ਤਾਂ ਅੱਜ ਦੇ ਇਹਨੂੰ ਕਹਿਣਾ ਕੀ ਚਾਹੋਗੇ, ਕਿਵੇਂ ਦੇਖਦੇ ਹੋ ਜਿਹੜਾ ਮੌਜੂਦਾ ਸਰਕਾਰ ਦਾ?
ਯਾਰ ਇਹ ਰੋਜ਼ ਦਿਖਦਾ ਹੀ ਨਹੀਂ ਸਰਕਾਰ ਨੂੰ, ਹੈਰਾਨੀ ਦੀ ਗੱਲ ਹੈ। ਜੇ ਇੰਨਾ ਗੁੱਸਾ ਹਾਲੇ ਨਹੀਂ ਦਿਖ ਰਿਹਾ ਤਾਂ ਫਿਰ ਇਹਦਾ ਮਤਲਬ ਵੀ ਇਹ ਤਾਂ ਉਹ ਖੂਨ ਪੀਣ ਵਾਲੀਆਂ ਗੱਲਾਂ ਉਸ ਕੰਮ ਤੇ ਆਊਗਾ ਇਹ। ਤਾਂ ਠੀਕ ਆ ਫਿਰ ਜੇ ਭਾਈ ਇਹਦਾ ਸਬਰ ਨਹੀਂ ਹਾਲੇ ਕੋਈ, ਮਤਲਬ ਕਿ ਸਾਡੇ ਸਬਰ ਨੂੰ ਪਰਖਣਾ ਚਾਹੁੰਦਾ ਹੈ, ਕੋਈ ਗੱਲ ਨਹੀਂ, ਚਲਾ ਡਾਂਗਾ ਸੋਲੇ ਸਾਰੇ ਪ੍ਰਸ਼ਾਸਨ ਦੇ ਹੱਥ ਖੁੱਲੇ ਆ। ਪਰ ਮੈਂ ਵਾਰ-ਵਾਰ ਬੇਨਤੀ ਕਰਦਾ, ਅਸੀਂ ਕੋਈ ਭੜਕਾਹਟ 'ਚ ਨਹੀਂ ਆਉਣਾ, ਸ਼ਾਂਤਮਈ ਜਾਬਤੇ ਰਹਿ ਕੇ ਆਪਣਾ ਇੱਥੇ ਬੈਠੇ ਆ। ਇਹਨਾਂ ਨੂੰ ਪ੍ਰਸ਼ਾਸਨ ਨੇ ਗੋਲੀਆਂ ਚਲਾਉਣੀਆਂ, ਡਾਂਗਾਂ ਚਲਾਉਣੀਆਂ, ਜੋ ਮਰਜ਼ੀ ਕਰਨਾ ਕਰਦੇ ਆ।
ਕੋਠੀ ਤੱਕ ਜਾਣ ਦਾ ਐਲਾਨ ਕੀਤਾ ਸੀਗਾ, ਤਾਂ ਹੁਣ ਅਗਲਾ ਐਕਸ਼ਨ ਪਲਾਨ ਕੀ ਹੈ ਤੁਹਾਡਾ?
ਅਗਲਾ ਮੀਟਿੰਗ ਕਰਾਂਗੇ ਬਾਈ, ਆਗੂ ਸਾਹਿਬਾਨ ਹਲੇ ਆ ਰਹੇ ਨੇ ਦੋ ਤਿੰਨ, ਮੀਟਿੰਗ ਕਰਕੇ ਫਿਰ ਅਗਲੀ ਗੱਲਬਾਤ ਰੱਖਾਂਗੇ।
ਕਿਹੜੇ ਕਿਹੜੇ ਆਗੂ ਨੇ ਜਿਹੜੇ ਨਜ਼ਰਬੰਦ ਕੀਤੇ ਹੋਏ ਨੇਗੇ?
ਹਾਲੇ ਆਗੂ ਕੋਈ ਨਜ਼ਰਬੰਦ ਨਹੀਂ ਕੀਤਾ ਸਾਡਾ।
ਭਾਈ, ਹਾਲਾਤ ਬਹੁਤ ਖਰਾਬ ਹੋਏ ਪਏ ਨੇ, ਪਿੱਛੇ ਪੱਥਰਬਾਜ਼ੀ ਹੋਈ ਹੈ ਮਹਿਲਾ ਰੋਡ ਦੇ ਉੱਪਰ, ਲਾਠੀ ਚਾਰਜ ਹੋਇਆ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਉੱਥੇ ਸਾਡੇ ਨੌਜਵਾਨ ਕੁੱਟੇ ਆ ਪੁਲਿਸ ਨੇ, ਕੁੱਟੇ ਆ। ਦੇਖੋ ਪਿੱਛੋਂ ਇੱਕ ਨੌਜਵਾਨ ਮੁੰਡੇ ਦੇ ਕਿਵੇਂ ਡਾਂਗਾਂ ਮਾਰੀਆਂ ਢੂਹੇ ਤੇ। ਹਾਂ, ਉਹਦੇ ਸਾਡੀ ਖਿੱਚ ਧੂਹ ਵੀ ਹੋਈ ਆ, ਮਾਵਾਂ ਭੈਣਾਂ ਦੀ ਵੀ ਖਿੱਚ ਧੂਹ ਹੋਈ ਆ। ਸੋ ਇਹ ਮੈਂ ਤਾਂ ਯਾਰ ਉਹੀ ਗੱਲ ਵਾਰ-ਵਾਰ ਆ ਜਾਂਦੀ ਹੈ ਕਿ ਇਸ ਕੰਮ ਲਈ ਅਸੀਂ punjab ਦਾ ਮੁੱਖ ਮੰਤਰੀ ਚੁਣਿਆ ਸੀ ਯਾਰ। ਆਹ ਉਹਦੇ ਚ ਮੈਂ ਧਰਨੇ ਨਹੀਂ ਲੱਗਣ ਦੇਣਾ, ਕੋਈ ਮੁਜ਼ਾਹਰਾ ਨਹੀਂ ਹੋਣ ਦੇਣਾ, ਤੁਸੀਂ ਮੈਨੂੰ ਆ ਕੇ ਗੱਲ ਦੱਸਿਆ ਕਰੋ। ਅੱਜ ਖਾਲੀ ਪਈ ਕੋਠੀ 'ਚ ਵੀ ਨਹੀਂ ਜਾਣ ਦਿੰਦਾ, ਇੱਥੇ ਰੋਕ ਲਿਆ। ਅਸੀਂ ਨਹੀਂ ਰੁਕੇ, ਇਹ ਪ੍ਰਸ਼ਾਸਨ ਨੇ ਰੋਕਿਆ।
ਕੀ ਲੰਮਾ ਮੋਰਚਾ ਵੀ ਲੱਗ ਸਕਦਾ ਉਹਨਾਂ ਵਾਲੇ ਸਮੇਂ 'ਚ?
ਲੰਮਾ ਵੀ ਜਾ ਸਕਦਾ, ਕੁਝ ਵੀ ਹੋ ਸਕਦਾ, ਪਰ ਇਹ ਗੱਲ ਅਸੀਂ ਪਿੱਛੇ ਨਹੀਂ ਹਟਾਂਗੇ, ਗੱਲ ਸਾਫ਼ ਹੈ। ਦੇਖੋ ਇਹ ਜੁਰਮ ਹੈ, ਇਹ ਅਸਲ ਜ਼ੁਲਮ ਹੈ, ਇਹ ਤਸ਼ੱਦਦ ਹੈ, ਇਹ ਆਵਾਜ਼ ਦੱਬਣ ਦੀ ਗੱਲ ਆ। ਇਹ ਕਿਸੇ ਵੀ ਤਰੀਕੇ ਨਾਲ ਆਵਾਜ਼ ਦੱਬ ਦੇਣੀ ਹੈ, ਚਾਹੇ ਮੀਡੀਆ ਦੀ ਹੋਵੇ, ਚਾਹੇ ਉਹ ਆਮ ਲੋਕਾਂ ਦੀ ਹੋਵੇ, ਇਹ ਆਵਾਜ਼ ਦੱਬਣ ਤੇ ਹੋਇਆ ਵਾ। ਤੇ punjab ਦੀ ਆਵਾਜ਼ ਨਾ ਪਹਿਲਾਂ ਕਦੇ ਦੱਬੀ ਗਈ ਹੈ ਤੇ ਨਾ ਹੀ ਦੱਬੀ ਜਾਣੀ ਹੈ।
ਬਾਈ ਪੱਤਰਕਾਰ ਚੱਕੇ ਜਾਂਦੇ, ਉਹਦੇ ਬਾਰੇ ਕੀ ਕਹੋਗੇ?
ਬਿਲਕੁਲ, ਇਹ ਉਹੀ ਇਹੀ ਤਾਨਾਸ਼ਾਹੀ ਤਾਂ ਹੈ ਯਾਰ। ਇੱਕ ਡਿਕਟੇਟਰ ਹੋਰ ਕੀ ਹੁੰਦਾ? ਮੀਡੀਆ ਦੀ ਆਵਾਜ਼ ਦੱਬਣੀ, ਆਮ ਲੋਕਾਂ ਦੀ ਆਵਾਜ਼ ਦੱਬਣੀ, ਪਰ ਆਹ ਆਵਾਜ਼ ਦੇ ਜਿਹੜੀ ਦੱਬੀ ਜਾ ਰਹੀ ਆਵਾਜ਼ ਆ, ਉਹਦੇ ਖਿਲਾਫ ਉੱਠਿਆ ਹੋਇਆ ਰੋਹ ਆ ਲੋਕਾਂ ਦਾ।
ਬਾਈ ਜੀ, ਜਿੱਦਾਂ 3 ਤਰੀਕ ਨੂੰ ਕਾਲ ਦਿੱਤੀ ਜਾਂਦੀ ਹੈ, ਸ਼ਾਂਤਮਈ ਧਰਨਾ ਕੀ ਦਿੱਤਾ ਜਾਊਗਾ, ਉੱਥੇ ਹੀ ਲਾਠੀ ਚਾਰਜ ਹੋ ਰਿਹਾ ਪੁਲਿਸ ਦੇ ਥਾਂ ਦਾ ਬੈਰੀਕੇਡ ਥਾਂ ਦਾ ਚੱਪੇ ਚੱਪੇ ਤੇ ਪੁਲਿਸ ਖੜੀ ਆ,
ਅੱਜ ਵੀ ਲਾਠੀ
ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਹੋਏ ਆ। ਆ ਸਾਡਾ ਇੱਕ ਆ ਸਾਥੀ ਆ ਗਿਆ, ਤੁਸੀਂ ਆਹ ਦੇਖੋ, ਇਹ ਜਗਦੀਪ ਸਿੰਘ ਥਲੀ, ਇਹ ਪੁਲਿਸ ਦਾ ਕੁੱਟਿਆ ਵਾ, ਪੁਲਿਸ ਨੇ ਕੁੱਟਿਆ ਬਾਈ।
ਨਹੀਂ, ਉਹ ਯਾਰ ਕਵਰੇਜ ਕਰਦਾ ਸੀ, ਧੱਕਾ ਮਾਰਿਆ ਬਹੁਤ ਬੁਰੀ ਤਰ੍ਹਾਂ। ਉਹ ਬੈਰੀਕੇਡ ਤੋੜੇ। ਉਹ ਪਹਿਲਾਂ ਮੈਨੂੰ ਕਹੀ ਵੀ ਨਾ ਦਿਖਾਓ। ਮੈਂ ਕਿਹਾ ਯਾਰ ਅਸੀਂ ਕਿਹੜਾ ਕੋਈ ਗਲਤ ਦਿਖਾ ਰਹੇ ਹਾਂ।
ਹਾਂ।
ਭੱਜਦਾ ਸੀ ਪਿੱਛੋਂ, ਪਤਾ ਨਹੀਂ ਕਿਹਨੇ ਧੱਕਾ ਮਾਰਿਆ ਬਹੁਤ ਬੁਰੀ ਤਰ੍ਹਾਂ, ਸਾਰੀ ਚਰਬੀ ਫਟ ਗਈ ਪੈਰ ਦੀ।